DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਦਾ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ NAWANSHAHR। NAWANSHAHR ਦੀ ਗੱਲ ਕੀਤੀ ਜਾਵੇ, NAWANSHAHR ਦੇ ਵਿੱਚ ਅੱਜ ਮਾਨਯੋਗ ਐਸਐਸਪੀ ਸਹਿਬਾਨ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਵਿਸ਼ੇਸ਼ ਤੌਰ ਤੇ ਇੱਥੇ ਵੱਡੀ ਮੀਟਿੰਗ ਜਿਹੜੀ ਹੈਗੀ ਆ ਅੱਜ ਪ੍ਰੈਸ ਨੂੰ ਸੰਬੋਧਨ ਕਰਨ ਦੇ ਲਈ ਸਪੈਸ਼ਲ ਵੀ ਆਰ ਡਾਕਟਰ ਅੰਬੇਦਕਰ ਸਾਹਿਬ ਜੀ ਦੀ ਪ੍ਰਤਿਮਾ ਦੇ ਨਜ਼ਦੀਕ ਵੱਡੀ ਚੈਕਿੰਗ ਦੇ ਦੌਰਾਨ ਪ੍ਰੈਸ ਨੂੰ ਸੰਬੋਧਨ ਕਰਨਗੇ। ਗੱਡੀਆਂ ਨੂੰ ਵੀ ਚੈੱਕ ਕੀਤਾ ਜਾਵੇਗਾ, ਮੋਟਰਸਾਈਕਲਾਂ ਨੂੰ ਵੀ ਚੈੱਕ ਕੀਤਾ ਜਾਵੇਗਾ, ਕੱਲੀ ਕੱਲੀ ਚੀਜ਼ ਜਿਹੜੀ ਹੈਗੀ ਆ ਬਰੀਕੀ ਦੇ ਨਾਲ ਚੈੱਕ ਕੀਤੀ ਜਾਵੇਗੀ। ਜੇ NAWANSHAHR ਦੀ ਗੱਲ ਕੀਤੀ ਜਾਵੇ, NAWANSHAHR ਮੇਨ ਚੌਂਕ ਵੀ ਆਰ ਡਾਕਟਰ ਅੰਬੇਦਕਰ ਸਾਹਿਬ ਅੱਜ ਜੀ ਦੀ ਪ੍ਰਤਿਮਾ ਦੇ ਕੋਲ ਵੱਡਾ ਜਿਹੜਾ ਨਾਕਾ ਲਾ ਕੇ ਅੱਜ ਐਸਐਸਪੀ ਸਾਹਿਬ ਪ੍ਰੈਸ ਨੂੰ ਸੰਬੋਧਨ ਕਰਨਗੇ ਤੇ ਵੱਡੀਆਂ ਜਿਹੜੀਆਂ ਚੈਕਿੰਗਾਂ ਹੈਗੀਆਂ ਵਿਸ਼ੇਸ਼ ਤੌਰ ਤੇ ਕੀਤੀਆਂ ਜਾਣਗੀਆਂ। ਦੇਖੀਏ ਕਿ ਸਾਹਿਬ ਐਸਐਸਪੀ ਸਾਹਿਬਾਨ ਕੀ ਕਹਿ ਰਹੇ ਨੇ। ਅੱਜ ਪੰਜਾਬ ਪੁਲਿਸ NAWANSHAHR ਦੇ ਵੱਲੋਂ ਵੱਡਾ ਨਾਕਾ ਲੱਗਿਆ ਹੋਇਆ। ਥੋੜੇ ਸਮੇਂ ਬਾਅਦ ਹੀ ਐਸਐਸਪੀ ਸਾਹਿਬਾਨ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਪਹੁੰਚ ਰਹੇ ਹਨ। ਤਸਵੀਰਾਂ ਆਪ ਜੀ ਦੇ ਨਾਲ NAWANSHAHR ਦੀਆਂ ਸਾਂਝੀਆਂ ਕਰਾਂਗੇ। ਨਜ਼ਦੀਕ ਹੀ ਬੱਸ ਸਟੈਂਡ NAWANSHAHR ਦਾ। NAWANSHAHR ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਪੰਜਾਬ ਪੁਲਿਸ ਦੇ ਵੱਲੋਂ ਚੈਕਿੰਗ ਨੂੰ ਮੁੱਖ ਰੱਖਦਿਆਂ ਹੋਇਆਂ NAWANSHAHR ਦੇ ਵਿੱਚ NAWANSHAHR ਦੇ ਐਸਐਸਪੀ ਸਾਹਿਬਾਨ ਪਹੁੰਚ ਗਏ ਹਨ। ਡਾਕਟਰ ਮਹਿਤਾਬ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚ ਗਏ ਹਨ।
ਜਿਹੜੀ ਨਸ਼ਿਆਂ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅੱਜ ਅਸੀਂ ਪੂਰੇ SBS ਨਗਰ ਦੇ ਵਿੱਚ 13 ਜਿਹੜੇ ਡਰੱਗ ਹੌਟਸਪੌਟ ਸਾਡੇ ਹੈਗੇ ਨੇ, ਉਹਦੇ ਵਿੱਚ ਸਵੇਰੇ 5 ਵਜੇ ਤੋਂ ਹੀ ਜਿਹੜਾ ਕਾਸੋ ਆਪਰੇਸ਼ਨ ਸਾਡਾ ਚੱਲ ਰਿਹਾ ਹੈਗਾ। ਇਹਦੇ ਵਿੱਚ ਸਾਡੇ 12 SHO, 1 SP, 4 DSP ਤੇ 300 ਦੀ ਜਿਹੜੀ ਫੋਰਸ ਹੈ ਉਹ ਸ਼ਾਮਿਲ ਹੈਗੀ ਹੈ। ਇਹਦੇ ਵਿੱਚ ਹੁਣ ਵੀ ਸਾਡਾ ਜਿਹੜਾ ਕਾਸੋ ਆਪਰੇਸ਼ਨ ਹੈ ਉਹ ਲਗਾਤਾਰ ਚੱਲ ਰਿਹਾ ਹੈ। ਅਸੀਂ 30 ਦੇ ਅਰਾਊਂਡ ਬੰਦੇ ਜਿਹੜੇ ਹੈਗੇ ਹੁਣ ਤੱਕ ਰਾਊਂਡ ਅਪ ਕੀਤੇ ਹੈ ਤੇ ਇਹਦੇ ਵਿੱਚ ਜੋ ਵੀ ਰਿਕਵਰੀ ਹੋਏਗੀ, ਜੋ ਵੀ ਹੋਏਗਾ, ਉਹ ਤੁਹਾਨੂੰ ਅਸੀਂ ਦੱਸ ਦਾਂਗੇ।
ਇਸ ਤੋਂ ਇਲਾਵਾ ਇਹਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਇੱਕ ਹੋਰ ਉਪਰਾਲਾ ਵੀ ਕੀਤਾ ਹੈਗਾ। 18 ਜੂਨ ਨੂੰ ਆਪਣੇ SBS ਨਗਰ ਦੇ ਵਿੱਚ ਅਸੀਂ ਇੱਕ ਸਾਈਕਲ ਰੈਲੀ ਕਰਵਾਉਣ ਜਾ ਰਹੇ ਹਾਂ। ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਲੋਕ ਹੈਗੇ ਆ ਉਹ ਪਾਰਟੀਸਪੇਟ ਕਰਨ।
ਸਰ, ਹੁਣ ਤੱਕ ਕਿਹੋ ਜਿਹੇ ਨਸ਼ਿਆਂ ਦੀ ਜਿਹੜੀ ਬਰਾਮਦਗੀ ਕੀਤੀ ਗਈ ਆ ਤੇ ਤਸਕਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਪਿੱਛੇ ਇਲੈਕਸ਼ਨ ਸੀਗੇ, ਉਹਦੇ ਵਿੱਚ ਜਿਹੜੇ ਕਾਫੀ ਕੇਸਿਸ ਅਸੀਂ 40 ਦੇ ਕੇਸਿਸ ਜਿਹੜੇ ਹੈਗੇ ਆ ਅਰਾਊਂਡ ਉਹ ਇੱਥੇ ਰਜਿਸਟਰ ਹੋਏ ਆ। ਉਹਦੇ ਵਿੱਚ ਸਾਨੂੰ ਹੈਰੋਇਨ ਵੀ ਰਿਕਵਰ ਹੋਈ ਹੈ, ਅਫੀਮ ਵੀ ਰਿਕਵਰ ਹੋਈ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਵੀ ਇਹਨਾਂ ਕੰਮਾਂ ਦੇ ਵਿੱਚ ਕੰਮ ਕਰਦੇ ਆ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਪੂਰੀ ਸਖਤੀ ਨਾਲ ਕਾਰਵਾਈ ਕਰਾਂਗੇ ਤੇ ਜੇ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ, ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈ ਉਹ ਸਾਡੇ ਤੱਕ ਪਹੁੰਚ ਕਰ ਸਕਦੇ ਨੇ ਤੇ ਤੁਹਾਡੀ ਜਿਹੜੀ ਜਾਣਕਾਰੀ ਹੈ ਤੁਹਾਡੇ ਵੱਲੋਂ ਉਹ ਤੁਹਾਡਾ ਨਾਮ ਬਿਲਕੁਲ ਸੀਕ੍ਰੇਟ ਰੱਖਿਆ ਜਾਵੇਗਾ ਤੇ ਇਹਨਾਂ ਤੇ ਅਸੀਂ ਪੂਰੀ ਸਖਤੀ ਕਰਾਂਗੇ।
ਕਿੰਨੇ ਪੁਆਇੰਟ ਤੇ ਛਾਪਮਾਰੀ ਚੱਲ ਰਹੀ ਸਰ?
ਹਾਂਜੀ,
ਕਿੰਨੇ ਪੁਆਇੰਟ ਤੇ ਛਾਪਮਾਰੀ ਹੋ ਰਹੀ ਹੈ? ਸਰਚ ਅਭਿਆਨ ਤੇ
ਅੱਜ ਜਿਹੜਾ ਹੈਗਾ ਟੋਟਲ 13 ਪੁਆਇੰਟਸ ਦੇ ਉੱਤੇ ਅੱਜ ਸਾਰੇ ਛਾਪੇਮਾਰੀ ਕਰ ਰਹੇ ਹਾਂ, ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਡਰੱਗ ਹੌਟਸਪੌਟ ਹੈਗੇ ਨੇ, ਜਿੱਦਾਂ ਲੰਗੜੋਆ ਹੈਗਾ, JABBOWAL ਹੈਗਾ, ਰਾਹੋਂ ਹੈਗਾ, ਸਲੋ ਹੈਗਾ, ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਛਾਪੇਮਾਰੀ ਕਰ ਰਹੇ ਹਾਂ।
ਕੋਈ ਬੜੀ ਬਰਾਮਦਗੀ ਨਹੀਂ ਹੈ ਤੱਕ।
ਹਜੇ ਤੱਕ ਜਿਹੜਾ ਹੈਗਾ 30 ਦੇ ਅਰਾਊਂਡ ਬੰਦੇ ਰਾਉਂਡ ਅਪ ਹੋ ਗਏ ਨੇ। ਜੋ ਕੋਈ ਬਰਾਮਦਗੀ ਹੋਵੇਗਾ ਉਹ ਤੁਹਾਨੂੰ ਅਸੀਂ ਦੱਸ ਦਾਂਗੇ। ਸਾਡੇ ਆਪਰੇਸ਼ਨ ਹਜੇ ਚੱਲ ਰਿਹਾ ਹੈਗਾ।
ਸਮੇਂ ਸਮੇਂ ਤੇ ਸਰ ਰੇਡ ਹੁੰਦੀ ਰਹਿੰਦੀ ਹੈ ਹੌਟਸਪੌਟ ਏਰੀਏ ਦੇ ਵਿੱਚ, ਪਰ ਨਸ਼ਾ ਅੱਗੇ ਨਾਲੋਂ ਵੱਧ ਰਿਹਾ ਹੈ।
ਨਹੀਂ ਜੀ ਨਹੀਂ, ਅਸੀਂ ਦੇਖੋ ਪਹਿਲਾਂ ਤੋਂ ਜਿਹੜਾ ਹੈਗਾ ਮੈਂ ਆਪ ਵੀ ਫੀਡਬੈਕ ਲਈ ਸੀ, ਕਾਫੀ ਜਿਹੜਾ ਹੈਗਾ ਨਸ਼ੇ ਨੂੰ ਠੱਲ ਹੈਗੀ ਹੈ ਤੇ ਅਸੀਂ ਪਰਚੇ ਵੀ ਬਹੁਤ ਰਜਿਸਟਰ ਕੀਤੇ ਹੈ। ਤੇ ਜੇ ਮੈਂ ਤੁਹਾਨੂੰ ਦੱਸਾਂ ਤੇ ਅਸੀਂ ਐਕਸਾਈਜ਼ ਦੇ ਵੀ ਸਾਡੇ ਬਹੁਤ ਪਰਚੇ ਰਜਿਸਟਰ ਹੋਏ ਹੈ ਤੇ ਜਿਹੜੇ NDPS ਦੇ ਵੀ ਜਿਹੜੇ ਰੀਸੈਂਟ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪਰਚੇ ਸਾਡੇ ਰਜਿਸਟਰ ਹੋਏ ਹੈਗੇ।
ਸਰ, ਥਾਣੇ ਕੇ ਨਜ਼ਦੀਕ ਵੀ ਇਹ ਲਗਾਤਾਰ ਮੈਡੀਕਲ ਜਿਹੜਾ ਸਪਲਾਈ ਹੋ ਰਹੀ ਹੈ, ਮੈਡੀਕਲ ਡਰੱਗਸ, ਇਸ ਲਈ ਕੁਝ ਨਹੀਂ ਕੀਤਾ ਜਾ ਰਿਹਾ, ਥਾਣੇ ਦੇ ਨਾਲ ਹੀ ਲੱਗਦਾ।
ਦੇਖੋ ਜੀ, ਰੀਸੈਂਟਲੀ ਵੀ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਜਿਹੜੇ ਦੋ ਇੱਕ ਨਸ਼ਾ ਛੁਡਾਊ ਕੇਂਦਰ ਜਿਹੜੇ ਹੈਗੇ ਆ ਇਲੀਗਲ ਆਪਣੇ ਇਲਾਕੇ ਚੱਲਦੇ ਪਏ ਸੀਗੇ, ਅਸੀਂ ਉਸ ਸੀਕ੍ਰੇਟ ਇਨਫੋਰਮੇਸ਼ਨ ਤੇ ਜਿਹੜਾ ਡਾਕਟਰਾਂ ਦੀ ਟੀਮ ਨਾਲ ਲੈ ਕੇ ਉੱਥੇ ਰੇਡ ਕੀਤੀ ਗਈ ਤੇ ਉਹਨੂੰ ਬੰਦ ਕਰਵਾਇਆ ਗਿਆ। ਇਸੇ ਤਰੀਕੇ ਨਾਲ ਜੇ ਕੋਈ ਹੋਰ ਵੀ ਹੈਗਾ ਇਸ ਤਰ੍ਹਾਂ ਦਾ, ਜੇ ਸਾਡੇ ਕੋਈ ਧਿਆਨ ਚ ਆਵੇਗਾ, ਅਸੀਂ ਬਿਲਕੁਲ ਉਸ ਤੇ ਸਖਤ ਕਾਰਵਾਈ ਕਰਾਂਗੇ।
ਸਰ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੌਜਵਾਨ, ਉਹਨਾਂ ਦੇ ਲਈ ਕੀ ਹਦਾਇਤ?
ਬਿਲਕੁਲ ਜੀ, ਜਿੱਦਾਂ ਮੈਂ ਤੁਹਾਨੂੰ ਹੁਣੀ ਦੱਸਿਆ ਕਿ ਅਸੀਂ ਉਧਰ ਵੀ ਬੜਾ ਧਿਆਨ ਦੇ ਰਹੇ ਹਾਂ। ਜਿਹੜਾ 18 ਜੂਨ ਨੂੰ ਸਾਈਕਲ ਰੈਲੀ ਇੱਥੇ ਹੋ ਰਹੀ ਹੈ, ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹ ਰਹੇ ਹੈਗੇ ਆ, ਅਸੀਂ ਆਪ ਉਹਨਾਂ ਨੂੰ ਜਿਹੜਾ ਡੀ ਐਡਿਕਸ਼ਨ ਸੈਂਟਰ ਨਾਲ ਟਾਈ ਅਪ ਕਰਕੇ ਉਹਨਾਂ ਨੂੰ ਉੱਥੇ ਦਾਖਲ ਕਰਾਵਾਂਗੇ ਤਾਂ ਕਿ ਉਹ ਜਿਹੜਾ ਇਸ ਦੇ ਵਿੱਚੋਂ ਨਿਕਲ ਸਕਣ।
ਜੀ ਸਰ, ਅੱਜ ਕਿਸ ਤਰ੍ਹਾਂ ਰੇਡ ਵੱਜੀ ਹੈਗੀ ਹੈ ਜੀ?
ਪਹਿਲਾਂ ਤਾਂ ਮੈਂ ਤੁਹਾਡੇ ਜਿਹੜਾ ਹੈਗਾ ਚੈਨਲ ਦੇਸ਼ ਭਗਤ ਦਾ ਸਵਾਗਤ ਕਰਦਾ।
ਜੀ
ਤੁਸੀਂ ਇਸ ਅੱਜ ਜਿਹੜੀ ਸਰਚ ਦੌਰਾਨ ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਨਾਲ ਸਾਥ ਦਿੱਤਾ, ਸਾਡੀ ਵੀਡੀਓਗ੍ਰਾਫੀ ਕੀਤੀ ਹੈ ਤਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਨਸ਼ਾ ਪ੍ਰਤੀ ਖੌਫ ਬਣਿਆ ਰਹੇ।
ਜੀ
ਮੈਂ ਇੰਚਾਰਜ ਸੀ ਸਟਾਫ NAWANSHAHR, ਅੱਜ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅੱਜ ਜਿਹੜੀ ਪਿੰਡ JABBOWAL ਦੀ ਜਿਹੜੇ ਨਸ਼ਾ ਵੇਚਣ ਵਾਲੇ ਬੰਦੇ ਸੀ ਜਾਂ ਨਸ਼ਾ ਤਸਕਰ ਆ ਜਿਹੜੇ, ਉਹਨਾਂ ਦੀ ਅਸੀਂ ਸਰਚ ਆਪਰੇਸ਼ਨ ਕਾਸੋ ਆਪਰੇਸ਼ਨ ਤਹਿਤ ਚੈਕਿੰਗ ਕਰਨ ਆਏ ਸੀਗੇ। ਇੱਥੇ ਅੱਜ ਇਸ ਪਿੰਡ ਦੇ ਕੁੱਲ 11 ਪਿੰਡਾਂ 'ਚ ਚੈਕਿੰਗ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ 5 ਬੰਦੇ ਜਿਹੜੇ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਆ ਵੱਖ-ਵੱਖ ਥਾਣਿਆਂ ਦੇ ਵਿੱਚ NDP side ਦੇ, ਉਹ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਨੇ ਅਤੇ ਬਾਕੀ ਉਹਨਾਂ ਦੇ ਘਰ ਦੇ ਪਰਿਵਾਰਾਂ ਦੀ ਪੁੱਛਗਿੱਛ ਕੀਤੀ ਗਈ ਹੈ ਅਤੇ ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਹੈ। ਇਸ ਤੋਂ ਇਲਾਵਾ 5 ਜਿਹੜੇ ਜਿਨ੍ਹਾਂ ਦੇ ਖਿਲਾਫ ਮੁਕੱਦਮੇ 5 ਬੰਦਿਆਂ ਦੇ ਖਿਲਾਫ ਦਰਜ ਹੈ, ਔਰਤਾਂ ਅਤੇ ਮਰਦਾਂ ਸਮੇਤ, ਉਹ ਆਪਣੇ ਘਰ ਹਾਜ਼ਰ ਮਿਲੇ ਨੇ। ਉਹ ਹੁਣ ਆਪਣਾ ਲੇਬਰ ਕਰਦੇ ਆ, ਜਿਨ੍ਹਾਂ ਨੂੰ ਤਾੜਨਾ ਕੀਤੀ ਗਈ ਵੀ ਨਸ਼ਿਆਂ ਤੋਂ ਜਿਹੜਾ ਗੁਰੇਜ਼ ਕਿੱਥੋਂ ਕੀਤਾ ਜਾਵੇ ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਸਾਡੀ ਤੰਦਰੁਸਤ ਰਹੇ। ਧੰਨਵਾਦ।
ਸਰ, ਮਿਲਿਆ ਵੀ ਕੋਈ ਚੈਕਿੰਗ ਦੌਰਾਨ?
ਨਹੀਂ, ਚੈਕਿੰਗ ਦਾ ਕੁਛ ਨਹੀਂ ਮਿਲਿਆ।
ਠੀਕ ਹੈ।
DESH SEWAK ਤੋਂ JAGTAR SINGH JABBOWAL ਨੂੰ ਦਿਓ ਇਜਾਜ਼ਤ। ਨਵੀਆਂ ਅਤੇ ਤਾਜ਼ੀਆਂ ਖਬਰਾਂ ਨੂੰ ਵੇਖਣ ਦੇ ਵਾਸਤੇ 94650 13313 ਤੇ ਕਰੋ ਸੰਪਰਕ।